ਹਾਂਜੀ ਬਾਈ ਜੀ, ਦੱਸਦੇ ਆ ਤੁਹਾਨੂੰ ਚਾਰੀ ਅੰਬ ਦਾ ਵੀ ਰੇਟ। ਤੇ ਬਾਰਿਸ਼ ਬਹੁਤ ਹੋਈ ਜਾਂਦੀ ਆ, ਚੌਦਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਦੇਖ ਸਕਦੇ ਤੁਸੀਂ ਪਾਣੀ ਮੰਡੀ 'ਚ ਮੀਂਹ ਬਹੁਤ ਜ਼ਿਆਦਾ ਪੈ ਗਿਆ। ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਕਿੰਨਾ ਕੁ ਮੀਂਹ ਪੈ ਗਿਆ ਤੇ ਦੱਸਦੇ ਆ ਰੇਟ। ਕਿਹੜਾ ਬਈ ਇਹ?
ਇਹ ਰਾਮ ਕੇਲਾ ਜੀ।
ਰਾਮ ਕੇਲਾ, ਠੀਕ ਆ ਜੀ। ਆਹ ਹੈਗਾ ਜੀ ਰਾਮ ਕੇਲਾ ਅੰਬ। ਤੇ ਕੀ ਰੇਟ ਆ ਜੀ ਇਹਦਾ?
ਹਾਂਜੀ।
ਕੀ ਰੇਟ ਆ ਜੀ ਇਹਦਾ?
ਇਹ ਸੱਤਰ ਰੁਪਏ ਕਿਲੋ ਅੱਜ ਦਾ ਭਾਅ ਜੀ।
ਸੱਤਰ ਰੁਪਏ ਕਿਲੋ।
ਪੰਜ ਕਿਲੋ।
ਠੀਕ ਆ, ਕਿੰਨੇ ਦਾ?
ਇੱਕ ਸੌ ਤਿੰਨ ਸੌ ਸੱਤਰ ਰੁਪਏ ਦਾ ਪੰਜ ਕਿਲੋ।
ਤਿੰਨ ਸੌ ਸੱਤਰ ਦਾ ਪੰਜ ਕਿਲੋ।
ਹਾਂਜੀ।
ਠੀਕ ਆ ਜੀ। ਆਹ ਰਾਮ ਕੇਲਾ ਵਾ, ਤਿੰਨ ਸੌ ਸੱਤਰ ਰੁਪਏ ਪੰਜ ਕਿਲੋ। ਮੰਨ ਕੇ ਚੱਲ ਸੱਤਰ ਕੁ ਰੁਪਏ ਕਿਲੋ ਬੈਠਾ ਇਹ।
ਹਾਂ।
ਠੀਕ ਹੈ ਜੀ।
ਬਹੁਤ ਸੋਹਣਾ ਜੀ।
ਹਾਂ, ਦੇਖ ਹੀ ਸਕਦੇ ਆ। ਤੇ ਦੂਜਾ ਬਈ, ਦੂਜਾ ਅੰਬ ਦੇਸੀ?
ਦੇਸੀ ਭਾਈ ਬੰਦ ਹੋ ਗਏ, ਮੀਂਹ ਮੂੰਹ ਪੈਂਦੇ ਨੇ, ਬੰਦ ਹੋ ਗਏ ਭਾਜੀ।
ਅੱਛਾ, ਉਹ ਬੰਦ ਹੋ ਗਿਆ।
ਕੇਲਾ ਚੱਲਦਾ, ਹਾਂਜੀ।
ਹਾਂਜੀ, ਠੀਕ ਹੈ ਜੀ। ਹੁਣ ਕੱਲਾ ਰਾਮ ਕੇਲਾ, ਉਹ ਬੰਦ ਹੋ ਗਿਆ।
ਇਹ ਵੀ ਭਾਈ ਥੋੜਾ ਚਿਰ ਹੀ ਹੈ ਬਸ, ਹੁਣ ਘਟੀਆਂ ਨੇ, ਮੀਂਹ ਪਈਆਂ ਨੇ ਬਰਸਾਤਾਂ।
ਹਾਂਜੀ।
ਫਿਰ ਅੰਬ ਘਟਣਾ ਸ਼ੁਰੂ ਹੋ ਗਿਆ ਜੀ ਹੁਣ।
ਠੀਕ ਆ, ਬਸ ਇਹ ਮੰਨ ਕੇ ਚਲੋ ਪੰਜਾਂ ਸੱਤਾਂ ਦਿਨਾਂ ਦੀਆਂ ਖੇਡਾਂ ਹੀ ਆ।
ਦਸਾਂ ਦਿਨਾਂ ਦੀ ਗੇਮ ਹੈਗੀ ਜੀ, ਬਾਅਦ ਤੋਂ ਬਾਅਦ ਖਤਮ ਹੀ ਜੀ।
ਠੀਕ ਹੈ ਜੀ। ਤੇ ਰਾਮ ਕੇਲਾ ਕੱਲਾ ਆਉਂਦਾ ਹੁਣ ਮੰਡੀ 'ਚ, ਦੂਜਾ ਅੰਬ ਨਹੀਂ ਆਉਂਦਾ। ਤੇ ਇਹਦਾ ਰੇਟ ਹੋ ਗਿਆ ਜੀ ਸੱਤਰ ਰੁਪਏ ਕਿਲੋ। ਰੇਟ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਹਨਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂਜੀ। ਤੇ ਬਾਕੀ ਜਿਹੜੇ ਵੀ ਭਰਾ ਨੇ ਲੈਣਾ ਵਾ ਤੇ ਆ ਮੰਡੀ 'ਚ ਸਿੱਧਾ ਆਣ ਕੇ ਤੇ ਇੱਥੋਂ ਖਰੀਦ ਸਕਦੇ ਆ। ਤੇ ਬਾਕੀ ਜੇ ਕੋਈ ਵੀ ਸਬਜ਼ੀ ਲੈਣੀ ਆ ਤੇ ਇਧਰੋਂ ਖਰੀਦ ਸਕਦੇ ਆ। ਸਬਜ਼ੀ ਵੇਖ ਲਓ, ਆ ਮੁੰਡਿਆਂ ਨੂੰ ਦੇਖ ਲਓ ਤੇ ਇਹਨਾਂ ਕੋਲੋਂ ਆਣ ਕੇ ਖਰੀਦ ਸਕਦੇ ਆ ਸਬਜ਼ੀ। ਦੇ ਕੀ ਰੇਟ ਆ, ਜਾਇਜ਼ ਲਾਉਂਗੇ?
ਹਾਂਜੀ ਹਾਂਜੀ, ਬਿਲਕੁਲ ਜਾਇਜ਼।
ਬਾਕੀ ਜਿਹੜਾ ਆਪਣਾ ਆਣ ਕੇ ਪੇਜ ਦਾ ਦੱਸੂਗਾ, ਉਹਨੂੰ ਜਮਾਂ ਜਾਇਜ਼ ਲਾਉਣਗੇ ਰੇਟ ਇਹ ਮੁੰਡੇ। ਤੇ ਹਾਂਜੀ, ਤੇ ਇਧਰੋਂ ਮੰਡੀ 'ਚ ਵੜਦੇ ਆ ਸਾਰੀ ਤੇ ਇੱਥੇ ਬਾਈ ਹੋਣਾ ਦੀ ਦੁਕਾਨ ਆ ਜਾਂਦੀ ਆ। ਤੇ ਜਿਹੜੇ ਭਰਾ ਨੇ ਖੁੱਲੀ ਸਬਜ਼ੀ ਲੈਣੀ ਹੁੰਦੀ ਆ ਕਿਲੋ ਦੋ ਕਿਲੋ, ਤੇ ਬਾਈ ਹੋਣਾ ਕੋਲੋਂ ਆਣ ਕੇ ਲੈ ਸਕਦੇ ਆ ਜੀ। ਤੇ ਬਾਕੀ ਰੇਹੜੀਆਂ ਗਾਂਹ ਵੀ ਲੱਗੀਆਂ ਫਰੂਟਾਂ ਵਾਲੀਆਂ, ਲੰਮੀਆਂ ਸਿਰੇ ਤੱਕ ਫਰੂਟਾਂ ਵਾਲੀਆਂ ਰੇਹੜੀਆਂ ਤੁਰੀਆਂ ਆਉਂਦੀਆਂ ਵਾ। ਤੇ ਜਿਹੜੇ ਭਰਾ ਨੇ ਅੰਬ ਲੈਣੇ ਆ, ਅੰਬ ਇੱਥੇ ਰੇਹੜੀਆਂ ਲੱਗੀਆਂ ਵਾ। ਤੇ ਪਰਿਓਂ ਮੰਡੀ ਦੇ ਵਿੱਚੋਂ ਤਾਂ ਵੱਜੀ ਚੀਜ਼ ਹੀ ਮਿਲਦੀ ਆ, ਲਿਫਾਫੇ ਮਿਲਦੇ ਆ। ਜਿਹੜੀ ਵੀ ਕਿਲੋ ਦੋ ਕਿਲੋ ਚੀਜ਼ ਲੈਣੀ ਆ, ਸਾਹਮਣੇ ਦੁਕਾਨਾਂ ਲੱਗੀਆਂ ਵੀਆਂ ਇੱਧਰ ਨੂੰ ਸਿਰੇ ਤੋਂ ਸਿਰੇ ਤੱਕ, ਤੇ ਇੱਥੋਂ ਆਣ ਕੇ ਖਰੀਦ ਸਕਦੇ ਆ। ਠੀਕ ਹੈ ਜੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਦਿਆ ਕਰੋ ਜੀ। ਧੰਨਵਾਦ ਜੀ।